ਸੁੱਖਣਵਾਲਾ ਮਰਡਰ ਮਾਮਲੇ ਵਿੱਚ ਇੱਕ ਅਪਡੇਟ ਆਈ ਹੈ, ਉਸ ਵਿੱਚ ਕੁਝ ਗ੍ਰਿਫਤਾਰੀਆਂ ਹੋਈਆਂ ਨੇ, ਕੀ ਮਾਮਲਾ?
ਅ, ਜਿਹੜਾ ਅ, ਅਠਾਈ ਉਨੱਤੀ ਗਿਆਰਾਂ ਨੂੰ ਇੱਕ ਸੁੱਖਣਾ ਵਿਖੇ ਮਰਡਰ ਹੋਇਆ ਸੀ। ਮਰਡਰ ਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਰੁਪਿੰਦਰ, ਹਰਕੰਵਲ ਤੇ ਵਿਸ਼ਵਜੀਤ, ਇਹ ਤਿੰਨਾਂ ਦੀ ਅਸੀਂ ਇਸ ਤੋਂ ਪਹਿਲਾਂ ਅਰੈਸਟ ਪਾ ਚੁੱਕੇ ਹਾਂ। ਇਸ ਦੇ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਲਗਾਤਾਰ ਚੱਲ ਰਹੀ ਸੀ। ਇਸ ਦੇ ਵਿੱਚ ਅ, ਸਾਨੂੰ ਇੱਕ ਅ, ਵੀਰ ਇੰਦਰ ਕੌਰ, ਜਿਹੜੀ ਕੋਈ ਛੱਬੀ ਸਾਲ ਜਿਸ ਦੀ ਏਜ ਹੈ ਤੇ ਮੁਹੱਲਾ ਖੋਖਰਾਂ, ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਰੁਪਿੰਦਰ ਦੀ ਇੱਕ ਅੱਛੀ ਦੋਸਤ ਸੀ, ਜਿਹੜੀ ਇਨਵੈਸਟੀਗੇਸ਼ਨ ਵਿੱਚ ਆ ਚੁੱਕਾ ਸੀ ਵੀ ਇਹਨੂੰ ਇਸ ਮਰਡਰ ਬਾਰੇ ਅ, ਪਤਾ ਸੀਗਾ ਅ, ਵੀ ਇਹ ਮਰਡਰ ਜਿਹੜਾ ਅ, ਰੁਪਿੰਦਰ ਨੇ ਆਪਦੇ ਹਸਬੈਂਡ ਦਾ ਅ, ਗੁਰਵਿੰਦਰ ਦਾ ਕਰਨਾ, ਤੇ ਇਹਨੂੰ ਉਸ ਚੀਜ਼ ਬਾਰੇ ਜਾਣਕਾਰੀ ਸੀ। ਜੇਕਰ ਇਹ ਪੁਲਿਸ ਨੂੰ ਇਨਫੋਰਮ ਕਰਦੀ ਜਾਂ ਆਪਣੇ ਕਿਸੇ ਹੋਰ ਕਿਸੇ ਸਹਿਯੋਗੀ ਨੂੰ ਇਨਫੋਰਮ ਕਰਦੀ ਤਾਂ ਇਹ ਮਰਡਰ ਉਸ ਟਾਈਮ ਟਲ ਸਕਦਾ ਸੀਗਾ। ਇਸ ਸੰਬੰਧ ਵਿੱਚ ਸਾਡੀ ਜਿਹੜੀ ਤਫਤੀਸ਼ ਲਗਾਤਾਰ ਚੱਲ ਰਹੀ ਸੀ। ਇਸ ਨੂੰ ਕੱਲ੍ਹ ਅਸੀਂ ਨੋਮੀਨੇਟ ਕਰਕੇ ਅੱਜ ਅਸੀਂ ਇਸ ਦੀ ਗ੍ਰਿਫਤਾਰੀ ਪਾ ਲਈ ਹੈ।
ਸਰ, ਇਸ ਦਾ ਕੀ ਰੋਲ ਸਾਹਮਣੇ ਆਇਆ? ਕਿਉਂਕਿ ਸਿਰਫ ਇੱਕ ਜਾਣਕਾਰੀ ਤਹਿਤ ਹੀ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਹੋਰ ਵੀ ਇਹਦੀ ਕੋਈ ਇਨਵੋਲਵਮੈਂਟ ਸੀ?
ਨਹੀਂ, ਮੈਂ ਨਹੀਂ, ਬਿਲਕੁਲ ਜਿਹੜੀਆਂ ਇਹ ਅ, ਦੋਨੋਂ ਜਿਹੜੀਆਂ ਰੁਪਿੰਦਰ ਤੇ ਵੀਰ ਇੰਦਰ ਦੋਨੋਂ ਪਲੱਸ ਟੂ ਦੀਆਂ ਅ, ਇਕੱਠੀਆਂ ਸਟੂਡੈਂਟ ਸੀ। ਜਿਹੜੀ ਰੁਪਿੰਦਰ ਇਹ ਪਲੱਸ ਟੂ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਤੇ ਕੈਨੇਡਾ ਤੋਂ ਜਦੋਂ ਵਾਪਸ ਆਉਂਦੀ ਹੈ ਤੇ ਫਿਰ ਦੁਬਾਰਾ ਇਸ ਦਾ ਅ, ਪੱਚੀ ਦੇ ਵਿੱਚ ਆਪਦੀ ਇਸ ਫਰੈਂਡ ਵੀਰ ਇੰਦਰ ਨਾਲ ਅਮ, ਤਾਲਮੇਲ ਹੋ ਜਾਂਦਾ ਹੈ ਤੇ ਇਹ ਬਹੁਤ ਅੱਛੀਆਂ ਫਰੈਂਡ ਹੋਣ ਕਰਕੇ ਹਰ ਇੱਕ ਗੱਲ ਸ਼ੇਅਰ ਕਰਦੀਆਂ ਸੀ। ਤੇ ਜਿਹੜਾ ਇਹਨਾਂ ਨੇ ਆਪਸ ਵਿੱਚ ਇਹ ਵੀ ਗੱਲ ਇਹਨਾਂ ਦੀ ਸ਼ੇਅਰ ਹੋ ਚੁੱਕੀ ਸੀ ਵੀ ਅ, ਜਿਹੜਾ ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਹੈ। ਤੇ ਉਸ ਦੇ ਵਿੱਚ ਹੁਣ ਅਸੀਂ ਅ, ਇਹਦੀ ਗ੍ਰਿਫਤਾਰੀ ਪਾ ਲਈ। ਉਸ ਦੇ ਵਿੱਚ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਗੱਲਬਾਤ ਅ, ਅ, ਪੁੱਛੀ ਜਾਏਗੀ ਜਾਂ ਕਲੀਅਰ ਕਰਾਂਗੇ ਵੀ ਇਹਦਾ ਅ, ਕੀ ਰੋਲ ਰਿਹਾ ਹੈ, ਕਿੰਨਾ ਕੋਈ ਇਹਨੂੰ।
ਸਰ, ਕਦੋਂ ਤੋਂ ਇਹ ਸਾਜ਼ਿਸ਼ ਚੱਲ ਰਹੀ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਵੀ ਇਹਨਾਂ ਦਾ ਪ੍ਰੀ ਪਲਾਨ ਸੀਗਾ ਕਿ ਉਹਨਾਂ ਦਾ ਮਰਡਰ ਕਰਨਾ ਹੈ ਔਰ ਆਪਸ ਵਿੱਚ ਇਹਨਾਂ ਦੀ ਕੋਈ ਸਲਾਹ ਮਸ਼ਵਰਾ ਵੀ ਹੋਇਆ ਸੀ। ਕਦੋਂ ਦੀ ਇਹ ਪਲਾਨਿੰਗ ਚੱਲ ਰਹੀ ਸੀ ਗੁਰਵਿੰਦਰ ਨੂੰ ਮਾਰਨ?
ਅ, ਬਿਲਕੁਲ ਸਾਡੇ ਜਿਹੜੇ ਹੁਣ ਤੱਕ ਇਨਵੈਸਟੀਗੇਸ਼ਨ ਚਾਹੇ ਬਹੁਤ ਅ, ਥੋੜ੍ਹੇ ਟਾਈਮ ਦੇ ਵਿੱਚ ਹੀ, ਕੁਝ ਦਿਨਾਂ ਦੇ ਵਿੱਚ ਹੀ ਇਹਨਾਂ ਆਪਾਂ ਕਹਾਂਗੇ ਵੀ ਜਿਹੜੀ ਇਸ ਗੱਲ ਦਾ ਵੀਰਿੰਦਰ ਦੇ ਨਾਲ ਜਿਹੜੀ ਦੋਸ਼ੀ ਰੁਪਿੰਦਰ ਨੇ ਗੱਲ ਸਾਂਝੀ ਕੀਤੀ ਸੀ, ਕੋਈ ਜ਼ਿਆਦਾ ਟਾਈਮ ਪਹਿਲਾਂ ਦੀ ਨਹੀਂ। ਇਹ ਅ, ਜਦੋਂ ਇਹਨੇ ਇਸ ਕ੍ਰਾਈਮ ਨੂੰ ਅੰਜਾਮ ਦੇਣਾ ਸੀ ਰੁਪਿੰਦਰ ਨੇ, ਉਹ ਥੋੜ੍ਹਾ ਟਾਈਮ ਪਹਿਲਾਂ ਹੀ ਆਪਦੀ ਇਸ ਫਰੈਂਡ ਨਾਲ ਇਹਨੇ ਸ਼ੇਅਰ ਕੀਤੀ ਸੀ।
ਵੀਰੇ ਕਾਹਦੀ ਪੜ੍ਹਾਈ ਕਰਦੀ ਹੈ ਜੀ?
ਇਹ ਇਸ ਟਾਈਮ ਬੀ ਐਸ ਸੀ ਜਿਹੜੀ ਓ ਟੀ ਟੀ ਜਿਹਨੂੰ ਕਹਿੰਦੇ ਮੈਡੀਕਲ ਨਾਲ ਰਿਲੇਟਡ, ਮੋਗਾ ਵਿਖੇ ਡਗਰੂ ਕਾਲਜ ਵਿਖੇ ਇਹ ਜਿਹੜੀ ਸੈਕਿੰਡ ਈਅਰ ਦੀ ਸਟੂਡੈਂਟ ਸੀ।
ਇਹਦਾ ਬੈਕਗ੍ਰਾਉਂਡ ਕੋਈ ਕੀ ਹੈ?
ਇਹ ਅ, ਇੱਕ ਪਰਿਵਾਰ ਨਾਲ ਨੋਰਮਲ ਪਰਿਵਾਰ ਦੀ ਅ, ਬੱਚਾ ਹੈ ਤੇ ਇਹ ਜਿਹੜੀ ਜਿਹਦੀ ਅਨਮੈਰਿਡ, ਜਿਹਦੀ ਏਜ ਕੋਈ ਛੱਬੀ ਸਤਾਈ ਸਾਲ ਹੈ ਤੇ ਜਿਹੜੀ ਹੁਣ ਇਸ ਟਾਈਮ ਆਪਦੀ ਸਟੱਡੀ ਕਰ ਰਹੀ ਸੀ। ਤੇ ਉਹ ਹਾਂ, ਬਿਲਕੁਲ, ਹਾਂਜੀ, ਖੋਖਰਾਂ ਵਾਲਾ ਮਹੱਲਾ ਫਰੀਦਕੋਟ ਦੀ ਇਹ ਨਿਵਾਸੀ ਸੀ।
faridkot ਦੀ ਰਹਿਣ ਵਾਲੀ?